ਦਰਸ਼।
ਜ਼ਿੰਦਗੀ ਦੇ ਵਿੱਚ ਕੋਈ ਨਿਆ ਮੋੜ ਆਉਂਦਾ, ਟਰਨਿੰਗ ਪੁਆਇੰਟ ਆ ਜਾਂਦਾ ਕਿ ਕਸ਼ਮੀਰੀ ਪੰਡਤਾਂ ਉੱਤੇ ਕਿ ਜ਼ਿਆਦਾ ਜੋ ਤਸ਼ੱਦਦ ਸੀ ਨਾ, ਬਾਕੀ ਕਿਸੇ ਜਗ੍ਹਾ ਤੋਂ ਨਹੀਂ ਆਏ ਸੀ। ਹਿੰਦੁਸਤਾਨ ਬਹੁਤ ਵੱਡਾ ਸੀ। ਪੰਡਤ ਬ੍ਰਾਹਮਣ ਤਾਂ ਬਈ ਹੋਰ ਸਟੇਟਾਂ 'ਚ ਵੀ ਰਹਿੰਦੇ ਨੇ, ਗੁਜਰਾਤ, ਮਹਾਰਾਸ਼ਟਰ, ਬੰਗਾਲ, ਇੱਥੇ ਵੀ ਰਹਿੰਦੇ, ਇੱਥੋਂ ਨਾ ਕੋਈ ਆਇਆ ਕਿਉਂਕਿ ਉਹਨਾਂ ਨੂੰ ਕੋਈ ਤਕਲੀਫ ਨਹੀਂ ਸੀ। ਡਾਕਟਰ ਕੋਲ ਉਦੋਂ ਹੀ ਜਾਈਦਾ ਜਦੋਂ ਤਕਲੀਫ ਹੁੰਦੀ ਹੈ ਨਾ। ਹੁਣ ਕਸ਼ਮੀਰੀ ਪੰਡਤ ਹੀ ਕਿਉਂ ਟਾਰਗੇਟ ਕੀਤੇ ਗਏ? ਕਿਉਂਕਿ ਕਸ਼ਮੀਰ ਇੱਕ ਐਸੀ ਸਥਾਨ ਹੈ ਜਿਸ ਬਾਰੇ ਇੱਕ ਕਵੀ ਨੇ ਆਪਣੇ ਸ਼ਹਿਰ ਅੰਦਾਜ਼ਾ ਕਿ ਸ਼ਾਇਰੀ ਵਿੱਚ ਫਰਮਾਨ ਕੀਤਾ ਹੈ, ਅਗਰ ਫਿਰਦੌਸ ਜ਼ਮੀਂ ਅਸਤ ਹਮੀ ਅਸਤ ਹਮੀ ਅਸਤ। ਭਾਵ ਕਿ ਅਗਰ ਧਰਤੀ ਉੱਤੇ ਕਿਤੇ ਸਵਰਗ ਹੈ, ਉਹ ਕਸ਼ਮੀਰ ਹੈ। ਉਹਦੀਆਂ ਸੁੰਦਰ ਕੁਦਰਤੀ ਵਾਦੀਆਂ, ਉੱਥੇ ਦਾ ਹਵਾ ਪਾਣੀ, ਉੱਥੇ ਦਾ ਮੌਸਮ, ਉੱਥੇ ਹੋਰ ਵੀ ਅਨੇਕਾਂ ਪਦਾਰਥ ਨੇ। ਉੱਥੇ ਦੇ ਫਲ, ਜਿਵੇਂ ਆਪਾਂ ਜਾਣਦੇ ਹਾਂ ਕਸ਼ਮੀਰੀ ਸੇਬ, ਕਸ਼ਮੀਰੀ ਅਖਰੋਟ, ਕਸ਼ਮੀਰੀ ਬਦਾਮ, ਕਸ਼ਮੀਰੀ ਸ਼ਾਲ, ਭਾਵ ਉੱਥੇ ਬਹੁਤ ਐਸੇ ਅਨੇਕਾਂ ਹੀ ਅਨਮੋਲ ਵਸਤੂਆਂ ਨੇ। ਤੇ ਜਿਵੇਂ ਅੱਜ ਦੇ ਸਮੇਂ ਵਿੱਚ ਦੋ ਦੇਸ਼ਾਂ ਦੀ ਲੜਾਈ ਹੋ ਰਹੀ ਹੈ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸਨ 47 ਤੋਂ ਬਾਅਦ ਇਹੀ ਰੌਲਾ ਪੈ ਰਿਹਾ, ਲੜਾਈਆਂ ਹੋ ਰਹੀਆਂ, ਕਸ਼ਮੀਰ ਦੀਆਂ ਲੜਾਈਆਂ ਹੋ ਰਹੀਆਂ। ਪਾਕਿਸਤਾਨ ਕਹਿੰਦਾ ਸਾਡਾ ਹੈ, ਹਿੰਦੁਸਤਾਨ ਕਹਿੰਦਾ ਸਾਡਾ ਹੈ। ਹੁਣ ਇਹ ਝਗੜਾ ਕਦ ਤੱਕ ਚੱਲਣਾ, ਕਿਵੇਂ ਹੱਲ ਹੋਣਾ, ਇਹ ਤਾਂ ਵਾਹਿਗੁਰੂ ਕਿਰਪਾ ਕਰੇ ਨਾ, ਕਿਉਂਕਿ ਝਗੜਾ ਕੋਈ ਸਮੱਸਿਆ ਦਾ ਹੱਲ ਨਹੀਂ ਹੁੰਦਾ। ਇਹ ਤਾਂ ਚਲੋ ਰਾਜਨੀਤਿਕ ਗੱਲਾਂ ਹੋ ਗਈਆਂ ਨਾ। ਇਹ ਤਾਂ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਵਾਹਿਗੁਰੂ ਜਿਵੇਂ ਸਰਬੱਤ ਦੇ ਕਾਰਜ ਰਾਸ ਕਰੀ, ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ। ਇਸ ਕਰਕੇ ਇਹ ਤਾਂ ਅਰਦਾਸ ਹੀ ਕਰ ਸਕਦੇ ਹਾਂ ਬਈ, ਇਹ ਤਾਂ ਰਾਜਨੀਤਿਕ ਮਸਲਾ ਹੈ। ਕੁਛ ਲੋਕ ਐਸੇ ਜੋ ਇਸ ਨੂੰ ਹੱਲ ਨਹੀਂ ਹੋਣਾ ਦੇਣਾ ਚਾਹੁੰਦੇ, ਵੋਟ ਬੈਂਕ ਹੈ। ਜੇ ਮਸਲਾ ਹੱਲ ਹੋ ਗਿਆ, ਅਸੀਂ ਵੋਟ ਕਿੱਥੋਂ ਮੰਗਾਂਗੇ? ਇਹ ਵੀ ਮਸਲੇ ਆਉਂਦੇ ਆ ਵਿੱਚ।
ਇਹ ਤਾਂ ਕੋਈ ਰੱਬ ਦਾ ਪਿਆਰਾ ਆ ਜਾਵੇ, ਜੋ ਇਨਸਾਨੀਅਤ ਨਾਲ ਪਿਆਰ ਕਰਦਾ ਹੋਵੇ, ਆਪਣੇ ਆਪ ਨਾਲ ਪਿਆਰ ਨਾ ਕਰਦਾ ਹੋਵੇ, ਉਹ ਇਸ ਸਮੱਸਿਆ ਨੂੰ ਹੱਲ ਕਰ ਸਕਦਾ, ਹੱਲ ਹੋ ਜਾਂਦੀ ਹੈ। ਜੰਗ ਯੁੱਧ, ਲੜਾਈ ਝਗੜਿਆਂ ਦਾ, ਇਹਨਾਂ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਤੇ ਜੰਗ ਯੁੱਧਾਂ ਨਾਲ ਕੋਈ ਮਸਲੇ ਅੱਜ ਤੱਕ ਹੱਲ ਹੋਏ? ਰੂਸ ਯੂਕਰੇਨ ਕਿੰਨੇ ਲੰਬੇ ਸਮੇਂ ਤੋਂ ਲੜਾਈ ਕਰ ਰਹੇ ਆ, ਜਾਂ ਹੋਰ ਵੀ ਇੰਨੀ ਆ। ਹੁਣ ਜਿਸ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ, ਹੁਣ ਥੋੜ੍ਹੀ ਰਾਜਨੀਤਿਕ ਗੱਲਾਂ ਵੱਲ ਵੀ ਆ ਗਈ ਨੇ, ਕਿਉਂ ਸਾਨੂੰ ਸੋਝੀ ਆਉਂਦੀ ਹੈ, ਸਾਡੇ ਜੀਵਨ ਵਿੱਚ ਵੀ ਇਹ ਚੀਜ਼ਾਂ ਵਰਤਦੀਆਂ ਜਾਂਦੀਆਂ ਕਿ ਕਿਸੇ ਸਮੇਂ ਤੇ ਉੱਥੇ ਤਾਲਿਬਾਨ, ਅਮਰੀਕਨ ਸਾਲਾਂ ਬੱਧੀ ਲੜਦੇ ਜਾ ਰਹੇ ਸੀ, ਬੜਾ ਨੁਕਸਾਨ ਹੋ ਰਿਹਾ ਸੀ ਜਾਨੀ ਮਾਲੀ। ਆਖਰਕਾਰ ਇੱਕ ਧੜਾ ਪਿੱਛੇ ਹਟ ਗਿਆ, ਅਮਰੀਕਨ ਫੌਜਾਂ ਵਾਪਸ ਆ ਗਈਆਂ, ਹੁਣ ਉੱਥੇ ਸ਼ਾਂਤੀ ਹੈ ਬਈ। ਕਿ ਜੰਗ ਯੁੱਧ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੇ। ਕੌਮ ਨੇ ਕਿੰਨੀਆਂ ਜੰਗਾਂ ਲੜੀਆਂ ਨੇ, ਹੱਲ ਕੋਈ ਪ੍ਰਾਪਤ ਨਹੀਂ ਹੋਇਆ। ਇੱਥੇ ਜ਼ੋਰ ਨਾਲ ਨਹੀਂ ਕਿ ਜੇ ਕਹੀਏ ਨਾ ਕਿ ਜ਼ੋਰ ਜ਼ਬਰਦਸਤੀ ਤਾਕਤ ਦੇ ਨਾਲ, ਤਾਕਤ ਨਾਲ ਤਾਂ ਭਾਈ ਮੁਗਲ ਆਏ ਸੀ, ਉਹ ਨਹੀਂ ਪਰਮਨੈਂਟ ਰਹਿ ਸਕੇ। ਤਾਕਤ ਦੇ ਨਾਲ ਤਾਂ ਭਾਈ ਅੰਗਰੇਜ਼ ਆਏ ਸੀ, ਉਹ ਨਹੀਂ ਰਹਿ ਸਕੇ। ਤੇ ਰਹੇ ਕੌਣ ਨੇ? ਜੋ ਪ੍ਰੇਮ ਦਾ ਸੰਦੇਸ਼ ਲੈ ਕੇ ਆਏ ਇਸ ਸੰਸਾਰ ਦੇ ਵਿੱਚ, ਭਾਵੇਂ ਉਹ ਹਜ਼ਰਤ ਸਾਹਿਬ ਨੇ, ਭਾਵੇਂ ਜੀਸਸ ਨੇ, ਭਾਵੇਂ ਕ੍ਰਿਸ਼ਨ ਜੀ ਮਹਾਰਾਜ, ਰਾਮ ਜੀ ਮਹਾਰਾਜ ਨੇ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਇਹਨਾਂ ਦੇ ਨਾਮ ਨੂੰ ਨਹੀਂ ਕੋਈ ਮਿਟਾ ਸਕਦਾ, ਇਹਨਾਂ ਨੂੰ ਕੋਈ ਭਜਾ ਨਹੀਂ ਸਕਦਾ, ਲਿਜਾ ਨਹੀਂ ਸਕਦਾ। ਇਹ ਹਮੇਸ਼ਾ ਸਦੀਵ ਰਹਿਣਗੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕੋਈ ਜੰਗ ਨਹੀਂ ਕੀਤੀ, ਪਰ ਫਿਰ ਵੀ ਅੱਜ ਉਹਨਾਂ ਨੂੰ ਸੰਸਾਰ ਪੂਜਦਾ। ਜੰਗ ਯੁੱਧ ਵੱਲ ਜੇ ਤੁਸੀਂ ਜਾਵੋਗੇ, ਸੋਚੋਗੇ, ਇਹਦਾ ਅੰਤ ਵਿਨਾਸ਼ ਹੀ ਹੈ। ਭਾਵੇਂ ਤ੍ਰੇਤੇ ਦੀ ਜੰਗ ਹੋਵੇ, ਰਾਮ ਰਾਵਣ ਦਾ ਯੁੱਧ ਹੋਵੇ, ਹੱਲ ਫੇਰ ਨਹੀਂ ਹੋਇਆ। ਹੱਲ ਉਸ ਤੋਂ ਹੱਲ ਕਰਦੇ ਕਰਦੇ ਹੱਲ ਵਿਗਾੜ ਲਿਆ ਬਈ। ਇਹ ਉਹੀ ਦੇਸ਼ ਹੈ ਨਾ ਜਿੱਥੇ ਇੱਕ ਇਸਤਰੀ ਦੀ ਇੱਜ਼ਤ ਪਤ ਲਈ ਕਿੱਡਾ ਵੱਡਾ ਜੰਗ ਹੋਇਆ। ਇਹ ਦੋ ਜੰਗ ਹੋਏ ਨੇ, ਇਹਨਾਂ ਵਿੱਚ ਇਸਤਰੀ ਦਾ ਹੀ ਜ਼ਿਕਰ ਆਉਂਦਾ ਹੈ। ਭਾਵੇਂ ਰਾਮ ਰਾਵਣ ਦੀ ਹੋਵੇ, ਭਾਵੇਂ ਮਹਾਭਾਰਤ ਦੀ ਹੋਵੇ, ਇਹਨਾਂ ਦੋਨਾਂ ਜੰਗਾਂ ਦੇ ਵਿੱਚ ਮਸਲਾ ਇੱਕੋ ਹੀ ਹੈ, ਇਸਤਰੀ।
ਜੋਰੂ, ਇਹੀ ਕਾਰਨ ਹੁੰਦੇ ਹਨ, ਜਰ ਜੋਰੂ ਜ਼ਮੀਨ, ਵੀ ਜਾਂ ਤਾਂ ਝਗੜਾ ਹੁੰਦਾ ਇੱਜ਼ਤ ਦੀ ਖਾਤਰ, ਜਾਂ ਜੋਰੂ ਇਸਤਰੀ ਦੀ ਖਾਤਰ, ਜਾਂ ਜ਼ਮੀਨ ਦੀ ਖਾਤਰ। ਪਰ ਤੇਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੰਗ ਤਾਂ ਲੜੇ ਆ, ਪਰ ਧਰਮ ਦੀ ਖਾਤਰ ਈਨ ਨਹੀਂ ਮੰਨਣੀ। ਹੁਣ ਦੋਨੇ ਜੰਗ ਹੋਏ ਨੇ, ਦੋਨਾਂ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਇਆ। ਕਿ ਪਹਿਲਾਂ ਸਾਨੂੰ ਸੰਦੇਸ਼ ਦਿੰਦੀ ਹੈ ਕਿ ਜੋ ਤ੍ਰੇਤੇ ਦਾ ਜੰਗ ਹੋਇਆ ਨਾ, ਇਹਦੇ ਵਿੱਚ ਸੰਦੇਸ਼ ਕੀ ਸੀ ਕਿ ਜੋ ਇਸਤਰੀ ਦਾ ਅਪਮਾਨ ਕਰਦਾ ਹੈ ਉਹਦਾ ਅੰਤ ਹੁੰਦਾ ਹੈ। ਕਿੰਨਾ ਅੰਤ ਹੋ ਗਿਆ ਉਹਦਾ? 1 ਲੱਖ ਪੂਤ 1.25 ਲੱਖ ਨਾਤੀ। ਇਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਣੀ ਫਰਮਾਨ ਕਰਦੇ ਆ। ਕਹਿੰਦੇ 1 ਲੱਖ ਉਹਦਾ ਪੁੱਤਰ ਸੀ ਰਾਵਣ ਦਾ, 1 ਲੱਖ ਪੂਤ 1.25 ਲੱਖ ਨਾਤੀ। ਨਾਤੀ ਕਹਿੰਦੇ ਆ ਜੋ ਕਿ ਧੀਆਂ ਦਾ ਪਰਿਵਾਰ, ਬੱਚੇ, ਕਿ ਜਿੰਨੇ ਨਾਤੀ ਸੀ 1 ਲੱਖ ਪੂਤ 1.25 ਲੱਖ ਨਾਤੀ। ਤੇ ਅੱਗੇ ਹੋਇਆ ਕੀ ਹੈ? ਇਸ ਜੰਗ ਯੁੱਧ ਨੇ ਕੀ ਵਿਨਾਸ਼ ਕਰ ਦਿੱਤਾ? ਤੇ ਰਾਵਣ ਘਰ ਦੀਆ ਨਾ ਬਾਤੀ। ਉਹਦਾ ਨਾਸ ਇੰਨਾ ਹੋਇਆ, ਇੰਨਾ ਨਾਸ ਕਰਨਾ ਪਿਆ ਕਿ ਆਪਣੀ ਧਰਮ ਪਤਨੀ ਮਾਤਾ ਸੀਤਾ ਨੂੰ ਵਾਪਸ ਲਿਆਉਣ ਦੀ ਖਾਤਰ, ਕਿ ਇੱਕ ਪਤੀ ਆਪਣੀ ਇਸਤਰੀ ਦਾ ਕਿੰਨਾ ਮਾਣ ਸਨਮਾਨ ਕਰਦਾ। ਇਹ ਤ੍ਰੇਤੇ ਦਾ ਜੰਗ ਰਾਮ ਰਾਵਣ ਦਾ ਚਰਿੱਤਰ ਸਾਨੂੰ ਇਹ ਦਰਸਾਉਂਦਾ ਕਿ ਅਪਮਾਨ ਕਰੇਗਾ ਤਾਂ ਸਭ ਕੁਝ ਬਰਬਾਦ ਹੈ, ਸਤਿਕਾਰ ਕਰੇਗਾ ਤਾਂ ਸਭ ਕੁਝ ਪ੍ਰਾਪਤ ਹੋ ਜਾਏਗਾ। ਪਰ ਇਸੇ ਜਿਸ ਇਤਿਹਾਸ ਨੂੰ ਅਸੀਂ ਕਿੰਨੀ ਵਾਰ ਟੀਵੀ ਤੇ ਦੇਖਿਆ, ਪੜ੍ਹਿਆ ਹੈ, ਰਮਾਇਣ, ਵਾਲਮੀਕੀ ਰਮਾਇਣ, ਉਸ ਨੂੰ ਅਸੀਂ ਜਾਪ ਕਰਦੇ ਹਾਂ, ਉਹਦਾ ਪ੍ਰਕਾਸ਼ ਹੁੰਦਾ ਹੈ ਮੰਦਰਾਂ ਦੇ ਵਿੱਚ। ਪਰ ਉਸੇ ਦੇਸ਼ ਦੇ ਵਿੱਚ ਜਿੱਥੇ ਰਾਮ ਜੀ ਹੋਏ ਆ, ਸਭ ਤੋਂ ਵੱਧ ਜੇ ਇਸਤਰੀ ਦਾ ਅਪਮਾਨ ਹੈ ਇਸੇ ਦੇਸ਼ ਦੇ ਵਿੱਚ ਹੈ। ਇਸੇ ਦੇਸ਼ ਦੇ ਵਿੱਚ ਅਪਮਾਨ ਹੈ। ਜੰਗ ਦੋ ਹੋ ਗਏ, ਭਿਆਨਕ ਹੋ ਗਏ। ਮਹਾਭਾਰਤ ਦਾ ਜੰਗ ਵੀ ਹੈ, ਉਹ ਵੀ ਦ੍ਰੋਪਦੀ ਦਾ ਅਪਮਾਨ ਕੀਤਾ ਸੀ, ਉਹਦੇ ਵਸਤਰ ਉਤਾਰੇ ਸੀ ਕਿ ਦੇਖੋ ਪਾਂਡਵਾਂ ਨੇ ਕਿੱਡਾ ਵੱਡਾ ਜੰਗ ਕੀਤਾ, ਯੁੱਧ ਹੋਇਆ, ਅਪਮਾਨ ਦਾ ਹੀ ਬਦਲਾ ਸੀ ਹੋ ਗਈ। ਇੱਥੇ ਭਾਵੇਂ ਇੱਕ ਇਸਤਰੀ ਦੀ ਗੱਲ ਕਰਦੇ ਹਾਂ, ਪਰ ਦੁਆਪਰ ਦੇ ਵਿੱਚ ਦੋ ਇਸਤਰੀਆਂ ਦੇ ਅਪਮਾਨ ਦੀ ਗੱਲ ਸੀ। ਇੱਕ ਦ੍ਰੋਪਦੀ ਦੀ, ਉਹਦੇ ਵਸਤਰ ਚੀਰ ਹਰਨ ਹੋਏ ਸੀ। ਦੂਸਰੀ ਥਾਂ ਤੁਹਾਨੂੰ ਵਿਰਲਿਆਂ ਨੂੰ ਪਤਾ ਹੋਵੇਗੀ, ਉਹ ਸੀ ਭਾਈ ਦੁਰਯੋਧਨ ਦੀ ਮਾਤਾ।
ਗੰਧਾਰੀ। ਹੁਣ ਸੋਚੋਗੇ ਉਹਦਾ ਅਪਮਾਨ ਕਦੋਂ ਹੋਇਆ, ਕਿੱਥੇ ਹੋਇਆ? ਉਹਦਾ ਅਪਮਾਨ ਹੋਇਆ ਉਹਦੇ ਭਰਾ ਦੇ ਅੱਖਾਂ ਦੇ ਸਾਹਮਣੇ, ਜਿਹਨੂੰ ਸ਼ਕੁਨੀ ਕਹਿੰਦੇ ਆ। ਗੰਧਾਰ ਦੇਸ਼, ਗੰਧਾਰੀ ਦਾ ਨਾਂ ਉਹਦੇ ਪਿਤਾ ਦੇ ਦੇਸ਼ ਦੇ ਨਾਂ ਤੇ ਪਿਆ। ਗੰਧਾਰ ਦੇ ਰਹਿਣ ਵਾਲੀ ਹੈ। ਭੀਸ਼ਮ ਪਿਤਾ ਉਸ ਸਮੇਂ ਸਭ ਤੋਂ ਵੱਡੇ ਯੋਧਿਆਂ ਵਿੱਚ ਤਾਕਤਵਰ, ਇੰਨੀ ਤਾਕਤ ਦਾ ਮਾਲਕ ਸੀ, ਉਹਨੂੰ ਕਿਸੇ ਸਹਾਰੇ ਦੀ ਲੋੜ ਨਹੀਂ ਪੈਂਦੀ ਸੀ। ਉਹਦੇ ਕੋਲ ਵਰ ਹੀ ਇੱਕ ਐਸਾ ਸੀ ਕਿ ਉਹਨੂੰ ਕੋਈ ਮਾਰ ਨਹੀਂ ਸਕਦਾ। ਉਹਦੀ ਆਪਣੀ ਮ੍ਰਿਤਿੂ ਉਹਦੇ ਹੁਕਮ ਦੇ ਵਿੱਚ ਸੀ। ਤੇ ਜਪ ਤਪ ਤਕੜਾ ਕੀਤਾ ਹੋਇਆ ਸੀ ਭਾਈ, ਉਹਦੀ ਤਪੱਸਿਆ ਸੀ, ਉਹਦੀ ਉਸਤਤ ਵਡਿਆਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹੈ। ਭਾਵ ਏਡੀ ਉਸਤਤ ਦਾ ਮਾਲਕ ਸੀ, ਪਰ ਇੱਕ ਗਲਤੀ ਕਰ ਗਿਆ ਕਿ ਜਦੋਂ ਗਿਆ ਦੇਖਣ ਵਾਸਤੇ ਕਿ ਭਾਈ ਆਪਣੇ ਪਰਿਵਾਰ ਵਾਸਤੇ, ਆਪਣੇ ਭਤੀਜਿਆਂ ਵਾਸਤੇ ਲੜਕੀ ਦੇਖਣੀ ਸੀ, ਔਰ ਲੜਕੀ ਤਾਂ ਦੇਖਣ ਚਲਿਆ ਗਿਆ। ਲੜਕੀ ਦੇਖ ਲਈ, ਉਹਨੂੰ ਗੰਧਾਰੀ ਸੋਹਣੀ ਲੱਗੀ, ਸਾਫ ਸੁਥਰੀ ਲੱਗੀ। ਉਹਨੇ ਗੰਧਾਰ ਦੇ ਰਾਜੇ ਤੋਂ ਉਹਦਾ ਹੱਥ ਮੰਗਿਆ ਕਿ ਮੈਂ ਉਹਦੇ ਭਰਾ ਲਈ ਹੱਥ ਮੰਗਦਾ। ਬੜੀ ਖੁਸ਼ੀ ਦੀ ਗੱਲ ਸੀ ਬਈ ਵੀ ਦੋ ਰਾਜ ਨੇ ਭਾਈ, ਕੁਰੂ ਤੇ ਪਾਂਡਵ, ਉਸ ਸਮੇਂ ਦੇ ਮੰਨੇ ਹੋਏ ਰਾਜੇ ਸੀ ਭਾਈ, ਤਾਕਤਵਰ ਯੋਧੇ ਸੂਰਮੇ ਸੀ, ਦੂਰ ਦੂਰ ਤੱਕ ਇਹਨਾਂ ਦੀ ਬਹਾਦਰੀਆਂ ਦੇ ਕਿੱਸੇ ਸੀ। ਹਰ ਕੋਈ ਚਾਹੁੰਦਾ, ਅਮੀਰ ਤਾਂ ਸੀਗੇ ਸੀਗੇ ਬਈ, ਕਿ ਰਾਜੇ ਹੋਏ ਤਾਂ ਅਮੀਰ ਤਾਂ ਹੋਣੇ ਹੀ ਆ। ਕਹਿੰਦੇ ਚਲੋ ਭਾਈ ਠੀਕ ਆ, ਪਰ ਗੱਲ ਉਦੋਂ ਵਿਗੜ ਗਈ ਜਦੋਂ ਕਹਿੰਦੇ ਵੀ ਮੈਂ ਜੋ ਰਿਸ਼ਤਾ ਹੱਥ ਮੰਗ ਰਿਹਾ, ਆਪਣੇ ਹੀ ਪਰਿਵਾਰ ਦੇ ਰਾਜਾ, ਆਪਣੇ ਹੀ ਭਰਾ ਦੇ ਪੁੱਤਰ ਵਾਸਤੇ ਮੰਗ ਰਿਹਾ। ਉਹ ਕੌਣ ਸੀ? ਉਹ ਸੀ ਭਾਈ ਦੁਰਯੋਧਨ ਦਾ ਪਿਤਾ ਧ੍ਰਿਤਰਾਸ਼ਟਰ। ਹੁਣ ਅੱਖਾਂ ਤੋਂ ਅੰਨ੍ਹਾ ਆਇਆ। ਜਦੋਂ ਇਹ ਗੱਲ ਆਈ, ਕਹਿੰਦੇ ਵੀ ਇਹ ਤਾਂ ਅੰਨ੍ਹਾ, ਅੱਖਾਂ ਤੋਂ ਦੀਂਹਦਾ ਕੋਈ ਨਹੀਂ ਹੈ। ਹੁਣ ਤਾਕਤਵਰ ਸਾਹਮਣੇ ਖੜਾ ਸੀ, ਕਿ ਇਹਦਾ ਜ਼ੋਰ ਨਾ ਚੱਲਿਆ। ਬੜੀ ਨਾਂਹ ਨੁੱਕਰ ਕੀਤੀ ਹੈ ਗੰਧਾਰੀ ਦੇ ਭਰਾ ਨੇ, ਸ਼ਕੁਨੀ।
ਹੁਣ ਇੱਥੇ ਵੀ ਇਹ ਗੱਲ ਸਮਝ ਆ ਜਾਣੀ ਹੈ ਸਾਨੂੰ ਕਿ ਕਿਹੜੀ ਚੀਜ਼ ਪਾਵਰ ਜ਼ਿਆਦਾ ਹੁੰਦੀ ਹੈ। ਹੁਣ ਹੱਥੋਂ ਤਾਂ ਭਾਈ ਕੁਛ ਕਰ ਨਹੀਂ ਸਕੇ, ਇੱਕ ਲੱਤੋਂ ਅਪਾਹਜ ਵੀ ਸੀ ਤੇ ਸਾਹਮਣੇ ਉਹ ਯੋਧਾ ਖੜਿਆ ਸੀ ਜਿਹਨੂੰ ਕੋਈ ਮਾਰ ਹੀ ਨਹੀਂ ਸਕਦਾ, ਜਿਹਦੀ ਮ੍ਰਿਤੂ ਹੀ ਆਪਣੇ ਹੱਥ ਵਿੱਚ ਹੈ। ਪਰ ਉਹਨੂੰ ਕੀ ਪਤਾ ਸੀ, ਭਾਵੇਂ ਤੇਰੀ ਮ੍ਰਿਤੂ ਤੇਰੇ ਹੱਥ ਵਿੱਚ ਹੈ, ਤੇਰੇ ਨਾਲੋਂ ਵੱਧ ਤਾਕਤ ਵਾਲਾ ਇੱਕ ਸ਼ਖਸ ਹੋਰ ਹੈ, ਉਹ ਸੀ ਗਿਆਨਵਾਨ। ਗੱਲ ਗਿਆਨਵਾਨ ਦੀ ਆਉਣੀ ਹੈ ਸਾਰੀ, ਸਮਝ ਲਓ ਕਿ ਭਾਈ ਗਿਆਨਵਾਨ ਕਿੰਨਾ ਤਾਕਤਵਰ ਹੁੰਦਾ। ਤੇ ਗਿਆਨ ਨੂੰ ਖਤਮ ਕਰਨ ਵਾਸਤੇ ਤਾਂ ਇਹ ਪੰਡਤਾਂ ਵਾਲੀ ਗੱਲ ਹੋਈ ਸੀ ਨਾ। ਚਲੋ ਪਹਿਲਾਂ ਇੱਧਰ ਵਾਲਾ ਵਿਸ਼ਾ ਪੂਰਨ ਕਰ ਲਈਏ। ਤੇ ਭਾਈ ਸ਼ਕੁਨੀ ਨੂੰ ਇਸ ਗੱਲ ਦਾ ਬੜਾ ਮਲਾਲ ਸੀ ਕਿ ਮੇਰੀ ਭੈਣ ਇੰਨੀ ਸੋਹਣੀ ਸੁੰਦਰ ਹੈ ਤੇ ਇੱਕ ਅੰਨੇ ਨੂੰ ਵਿਆਹ ਦੇਣੀ ਹੈ, ਪਰ ਜ਼ੋਰ ਨਾ ਚੱਲੇ, ਮਜਬੂਰ ਸੀ। ਪਰ ਇਸ ਗੱਲ ਨੂੰ ਮਨ ਵਿੱਚ ਰੱਖਿਆ ਤੇ ਮਨ ਵਿੱਚ ਰੱਖਿਆ, ਆਪਣੇ ਗਿਆਨ ਦੇ ਸਦਕਾ ਐਸਾ ਚੱਕਰਵਿਊਹ ਰਚਿਆ। ਇਹ ਸਾਰਾ ਕੁਝ ਕੀਤਾ ਕਰਾਇਆ, ਭਾਵੇਂ ਉਹ ਤਾਕਤਵਰ ਨਹੀਂ ਸੀ ਕਿ ਉਹਦੇ ਕੋਲ ਐਸੇ ਵਰ ਨਹੀਂ ਸੀ ਕਿਉਂਕਿ ਉਹ ਭੀਸ਼ਮ ਪਿਤਾ ਵਰਗੇ ਸੂਰਮੇ ਇਹੋ ਜਿਹੇ ਬਹਾਦਰ ਯੋਧੇ ਦਾ ਟੱਕਰਾ ਕਰ ਸਕੇ, ਪਰ ਭੀਸ਼ਮ ਪਿਤਾ ਨੂੰ ਸ਼ਾਇਦ ਉਹਦਾ ਗਿਆਨ ਨਾ ਦਿਖਿਆ। ਉਹਦੀ ਚਤੁਰਾਈ ਬਹੁਤ ਸੀ, ਉਹਦੀ ਚਤੁਰਾਈ ਕਰਕੇ ਕੌਰਵਾਂ ਪਾਂਡਵਾਂ ਦਾ ਜੰਗ ਹੋਇਆ ਅਸਲ। ਇਹ ਦ੍ਰੋਪਦੀ ਦੇ ਚੀਰ ਹਰਨ ਇਹ ਤਾਂ ਕੋਈ ਵਜ੍ਹਾ ਹੋਈ ਇੱਕ ਨਾ, ਪਰ ਇਹ ਕਰਾਉਣ ਦੇ ਵਿੱਚ ਵੀ ਇਹਦਾ ਹੱਥ ਸੀ। ਸਭ ਕੁਝ ਇਹਨੇ ਕਰਵਾਇਆ ਕਿ ਲੜ ਕੇ ਮਰਨ। ਤੇ ਦੇਖ ਲਓ ਇੱਕ ਗਿਆਨਵਾਨ ਨੇ ਕਿਵੇਂ ਕੌਰਵ ਪਾਂਡਵ ਦੋਨੇ ਹੀ ਖਤਮ ਕਰਾ ਦਿੱਤੇ। ਗਿਆਨ ਦੀ ਗੱਲ ਚੱਲੀ ਸੀ ਕਿ ਗਿਆਨਵਾਨ ਨੇ ਦੋਨੇ ਖਤਮ ਕਰਾ ਦਿੱਤੇ। ਦੋਨਾਂ ਜੰਗਾਂ ਯੁੱਧਾਂ ਦੇ ਵਿੱਚ ਇਸਤਰੀ ਦੇ ਮਾਨ ਸਨਮਾਨ ਦੀ ਗੱਲ ਹੈ, ਪਰ ਉਸੇ ਦੇਸ਼ ਵਿੱਚ ਮਾਨ ਸਨਮਾਨ ਨਹੀਂ ਮਿਲਦਾ। ਰਹੋ ਵਿਚਾਰ। ਹੁਣ ਮੇਨ ਵਿਸ਼ੇ ਤੇ ਆਈਏ ਕਿ ਜਿਹੜਾ ਵਿਸ਼ਾ ਪ੍ਰਾਰੰਭ ਕੀਤਾ ਸੀ ਕਸ਼ਮੀਰੀ ਪੰਡਤਾਂ ਦਾ, ਕਿ ਉੱਥੇ ਹੀ ਤਸ਼ੱਦਦ ਕਿਉਂ ਸੀ? ਕਿਉਂਕਿ ਉੱਥੇ ਸੀ ਭਾਈ ਅੱਜ ਵੀ ਜੋ ਉਸ ਜਗ੍ਹਾ ਤੇ ਜਿੰਨੇ ਪੜ੍ਹਾਈ ਵਾਲੇ ਆ, ਬੜੇ ਬੜੇ ਵਿਦਵਾਨ ਉੱਥੋਂ ਪੈਦਾ ਹੁੰਦੇ ਆ। ਉਹ ਧਰਤੀ ਦੀ ਖਾਸੀਅਤ ਆ। ਇਹ ਹੁਣ ਵਾਹਿਗੁਰੂ ਜਾਣਦਾ। ਉੱਥੇ ਦਾ ਕੁਦਰਤੀ ਨਜ਼ਾਰਾ, ਸ਼ਾਂਤੀ ਹੈ। ਹੋਰ ਵੀ ਜੋ ਜਿੰਨੇ ਆਪ ਜੀ ਨੂੰ ਉੱਥੇ ਦੇ ਪਦਾਰਥ ਦੱਸਿਆ ਵੀ ਇਹ ਮਸ਼ਹੂਰ ਨੇ ਭਾਈ, ਕਿ ਉਹਦੀ ਸੁੰਦਰਤਾ ਹੀ ਇੰਨੀ ਹੈ, ਹਰ ਕੋਈ ਮੋਹਿਤ ਹੋ ਜਾਂਦਾ। ਤਾਂ ਹੀ ਤਾਂ ਜੰਗ ਜਦੋਂ ਹੋ ਰਹੀ ਹੈ ਹੁਣ ਉੱਥੇ ਸੀ ਭਾਈ ਗਿਆਨ ਦਾ ਖਾਸ ਕੇਂਦਰ, ਉਹ ਸੀ ਗਿਆਨ ਦਾ ਖਾਸ ਕੇਂਦਰ ਕਿ ਪੂਰੇ ਹਿੰਦੁਸਤਾਨ ਦੇ ਹਿੰਦੂ ਮਤ ਨੂੰ ਬੜਾਵਾ ਦੇਣ ਲਈ ਗਿਆਨ ਦਿੰਦੇ ਸੀ ਬਈ ਉਹ। ਉੱਥੇ ਸੀ ਪੜ੍ਹਾਈ, ਗਿਆਨ। ਔਰ ਮੁਗਲਾਂ ਨੇ ਸੋਚਿਆ ਜਿੰਨਾ ਚਿਰ ਗਿਆਨ ਆਈ ਜਾਣਾ ਇਹ ਵਧੀ ਜਾਣੇ ਆ, ਕਿ ਜਿੰਨਾ ਚਿਰ ਗਿਆਨ ਆਈ ਜਾਣਾ ਇਹ ਵਧੀ ਜਾਣੇ ਆ, ਕਿ ਕਿਉਂ ਨਾ ਇਹਨਾਂ ਨੂੰ ਹੀ ਖਤਮ ਕਰਨਾ ਕਰੀਏ। ਤੇ ਇਹ ਕਾਰਨ ਸੀ ਭਾਈ ਕਿ ਇਸ ਜੇ ਹਿੰਦੂ ਧਰਮ ਨੂੰ ਜਾਂ ਇਹਨਾਂ ਨੂੰ ਦਬਾਉਣਾ, ਖਤਮ ਕਰਨਾ, ਘਟਾਉਣਾ ਨਾ ਇਹਨਾਂ ਦਾ ਜ਼ੋਰ, ਕਿ ਸਾਡੇ ਤੇ ਹਾਵੀ ਨਾ ਹੋ ਜਾਣ ਇਹ। ਤੇ ਮੁਗਲਾਂ ਨੇ ਪਹਿਲਾਂ ਉਹਨਾਂ ਦਾ ਗਿਆਨ ਖਤਮ ਕੀਤਾ, ਜਿਵੇਂ ਅੱਜ ਦੇ ਸਮੇਂ ਵਿੱਚ ਬੰਦਿਆ ਤੇਰਾ ਗਿਆਨ ਖਤਮ ਹੋ ਰਿਹਾ, ਤੈਨੂੰ ਲਾਲਚ ਦਿੱਤੇ ਜਾਂਦੇ ਆ। ਲਾਲਚ ਤਾਂ ਇਹ ਹੋਣਾ ਚਾਹੀਦਾ ਕਿ ਵੀ ਹਰ ਜਗ੍ਹਾ ਦੇ ਉੱਤੇ ਪੜ੍ਹਾਈ ਦੀ ਸੁਵਿਧਾ ਹੋਵੇ, ਬਗੈਰ ਪੈਸੇ ਤੋਂ ਐਡਮਿਸ਼ਨ ਨਹੀਂ ਹੁੰਦੀ ਆ। ਜਿੱਥੋਂ ਸਾਨੂੰ ਫ੍ਰੀ ਥੋੜ੍ਹੀ ਕੁਛ ਮਿਲਦੀ ਹੈ ਉੱਥੇ ਉਹਨਾਂ ਦਾ ਸਟੈਂਡਰਡ ਨਹੀਂ ਹੁੰਦਾ। ਜਿਵੇਂ ਸਰਕਾਰੀ ਸਕੂਲ ਹੋ ਗਏ, ਕਿ ਇਹਨਾਂ ਸਕੂਲਾਂ ਦੇ ਵਿੱਚ ਭਾਈ ਸਾਨੂੰ ਉਹ ਫੈਸਿਲਿਟੀਆਂ ਨਹੀਂ ਮਿਲਦੀਆਂ, ਦੇਣ ਨਹੀਂ ਦਿੰਦੇ, ਕਿਉਂਕਿ ਕਾਰੋਬਾਰ ਕਰਨ ਵਾਲਿਆਂ ਨੇ ਕਾਰੋਬਾਰ ਕਰਨਾ ਭਾਈ। ਜਿਹੜੇ ਪ੍ਰਾਈਵੇਟ ਨੇ ਉਹਨਾਂ ਨੇ ਤਾਂ ਆਪਣੇ ਭਾਈ ਗੋਰਖ ਧੰਦੇ ਸ਼ੁਰੂ ਕੀਤੇ ਹੋਏ ਆ, ਉਹ ਤਾਂ ਮਾਇਆ ਕਮਾਉਂਦੇ, ਉਹਨਾਂ ਨੂੰ ਤੇਰੀ ਵਿੱਦਿਆ ਗਿਆਨ ਤੋਂ ਕੀ ਮਤਲਬ। ਬਸ ਤੁਹਾਡਾ ਪੈਸਾ ਲੈ ਕੇ ਤੁਹਾਨੂੰ ਸੁਵਿਧਾ ਦੇ ਰਹੇ ਆ। ਸਰਕਾਰੀ ਸਕੂਲ 'ਚ ਭਾਵੇਂ ਤੁਸੀਂ ਫੀਸ ਨਾ ਦੇਵੋ, ਪਰ ਉੱਥੇ ਅਸੀਂ ਲੱਖਾਂ ਫੀਸਾਂ ਭਰਦੇ ਹਾਂ ਤੇ ਗਿਆਨ ਸਾਡੇ ਕੋਲ ਫੇਰ ਨਹੀਂ ਆ ਰਿਹਾ। ਹੁਣ ਗੌਰਮੈਂਟ ਨੂੰ ਚਾਹੀਦਾ ਬਈ ਇਹਨਾਂ ਸਕੂਲਾਂ ਦਾ ਸਟੈਂਡਰਡ ਇੰਨਾ ਹਾਈ ਹੋਵੇ ਕਿ ਪ੍ਰਾਈਵੇਟ ਵਾਲੇ ਦੇਖ ਕੇ ਵੀ ਸ਼ਰਮਿੰਦੇ ਹੋਣ। ਇਹ ਸਾਨੂੰ ਦਵੋ ਭਾਈ, ਸਾਡੇ ਕੋਲ ਗਿਆਨ ਹੋਊਗਾ ਨਾ, ਅਸੀਂ ਬਾਕੀ ਸਭ ਕੁਝ ਤਾਂ ਆਪ ਹੀ ਹਾਸਲ ਕਰ ਲੈਣਾ ਵਾ। ਸਾਡੇ ਗਿਆਨ ਨੂੰ ਹੀ ਸਲਾਮਾਂ ਨੇ ਭਾਈ, ਕਿ ਸਾਡੇ ਗਿਆਨ ਨੂੰ ਹੀ ਸਲਾਮਾਂ ਹੁੰਦੀ ਹੈ। ਜਿਸ ਤਰ੍ਹਾਂ ਹੁਣ ਇੱਕ ਹਿੰਦੁਸਤਾਨ ਦੀ ਬੀਬੀ ਗਈ ਸੀ ਅਸਮਾਨ ਪਲਾਟ ਦੇ ਵਿੱਚ, ਜਿਹਨੂੰ ਕਹਿੰਦੇ ਆ ਆਪਾਂ ਕਿ 9 ਮਹੀਨੇ ਉੱਥੇ ਫਸੀ ਰਹੀ, ਸਾਰੀ ਦੁਨੀਆ ਦੀਆਂ ਅੱਖਾਂ ਉਹਦੇ ਉੱਤੇ। ਭਾਵੇਂ ਜੰਮਪਲ ਉਹਦਾ ਅਮਰੀਕਾ ਦੇ ਵਿੱਚ ਹੋਇਆ, ਪਰ ਉਹਦਾ ਸੰਬੰਧ ਸੀ ਹਿੰਦੁਸਤਾਨ ਨਾਲ ਬਈ। ਹਿੰਦੁਸਤਾਨੀਆਂ ਦੀ ਨਿਗਾਹ ਸੀ ਉੱਤੇ, ਸੁਨੀਤਾ ਵਿਲੀਅਮ। ਹੁਣ ਉਹਦੇ 'ਚ ਗਿਆਨ ਐਡਾ ਸੀ ਤਦੀ ਹੋਇਆ ਨਾ, ਨਹੀਂ ਤਾਂ ਕਿੰਨੀਆਂ ਬੀਬੀਆਂ ਤੁਰੀਆਂ ਫਿਰਦੀਆਂ, ਕੌਣ ਪੁੱਛਦਾ ਕਿਸੇ ਨੂੰ? ਪੁੱਛਦਾ ਨਹੀਂ ਨਾ। ਗਿਆਨ ਨੂੰ ਪੁੱਛਿਆ ਉਹਦੇ ਨਾਲ।
ਕਿੰਨੇ ਮੰਤਰੀ, ਕੋਈ ਪ੍ਰਧਾਨ ਮੰਤਰੀ, ਕੋਈ ਰਾਸ਼ਟਰਪਤੀ ਹੋ ਗਏ, ਪਰ ਜਿੰਨਾ ਰੁਤਬਾ ਡਾਕਟਰ ਮਨਮੋਹਨ ਸਿੰਘ ਜੀ ਦਾ ਦੁਨੀਆ ਦੇ ਵਿੱਚ, ਡਾਕਟਰ ਅਬਦੁਲ ਕਲਾਮ ਜੀ ਦਾ ਜੋ ਰਾਸ਼ਟਰਪਤੀ ਹੋਏ, ਉਹਨਾਂ ਦਾ ਕਿਸ ਦਾ ਹੋ ਸਕਦਾ? ਕਿਉਂਕਿ ਭਾਈ ਉਹਨਾਂ ਕੋਲ ਗਿਆਨ ਸੀ। ਇੱਕ ਦੇ ਕੋਲ ਜੇ ਅਰਥ ਸ਼ਾਸਤਰ ਦਾ ਵਿਗਿਆਨ ਸੀ, ਗਿਆਨ ਸੀ ਵਾਹਿਗੁਰੂ, ਇੰਨਾ ਪੜ੍ਹਿਆ ਲਿਖਿਆ ਸੀ, ਉਹਦੇ ਵਰਗੀ ਜੋ ਫਾਈਨੈਂਸ ਦੀ ਸਿਸਟਮ ਸਹੀ ਕਰ ਸਕਦੇ ਕੋਈ ਹੋਰ ਰੋ ਨਹੀਂ ਹੋਇਆ। ਦੁਨੀਆ ਉਹਨਾਂ ਦੇ ਗਿਆਨ ਤੋਂ ਸਿੱਖਿਆ ਲੈਂਦੀ ਹੈ। ਦੂਸਰੇ ਹੋਏ ਨੇ ਡਾਕਟਰ ਅਬਦੁਲ ਕਲਾਮ ਜੀ, ਭਾਵ ਜਿਨ੍ਹਾਂ ਨੇ ਇਸ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦਿੱਤੀ, ਜਿਸ ਨੂੰ ਮਿਜ਼ਾਈਲ ਮੈਨ ਦੇ ਨਾਮ ਤੇ ਜਾਣਿਆ ਜਾਂਦਾ, ਜਿਹਨੇ ਮਿਜ਼ਾਈਲਾਂ ਤਿਆਰ ਕੀਤੀਆਂ, ਭਾਵ ਹਿੰਦੁਸਤਾਨ ਨੂੰ ਆਤਮ ਨਿਰਭਰ ਬਣਾਇਆ, ਸੁਰੱਖਿਆ ਦਿੱਤੀ ਹੈ ਕਿ ਤੁਹਾਡੇ ਤੇ ਕੋਈ ਵਾਰ ਨਹੀਂ ਕਰ ਸਕਦਾ। ਤੇ ਇਹਨਾਂ ਸ਼ਖਸਾਂ ਨੂੰ ਕਿਉਂ ਪੂਜਿਆ ਜਾਂਦਾ? ਕਿਉਂਕਿ ਭਾਈ ਗਿਆਨਵਾਨ ਹੈ। ਜਦ ਤੱਕ ਤੂੰ ਗਿਆਨਵਾਨ ਨਹੀਂ ਬਣਦਾ ਨਾ, ਕਿ ਜਦ ਤੱਕ ਤੂੰ ਗਿਆਨਵਾਨ ਨਹੀਂ ਬਣਦਾ ਤਦ ਤੱਕ ਤੇਰੀ ਕਦਰ ਨਹੀਂ ਹੋਣੀ। ਤੇਰੇ ਗਿਆਨ ਨੂੰ ਤਾਂ ਖਤਮ ਕੀਤਾ ਜਾਂਦਾ ਭਾਈ। ਜੇ ਤੈਨੂੰ ਗਿਆਨ ਦਿੱਤਾ, ਤੈਨੂੰ ਸਮਝ ਆਏਗੀ। ਕੌਮ ਖਤਮ ਹੋ ਰਹੀ ਹੈ ਕਿ ਕੌਮ ਹੈ, ਇਹਨਾਂ ਨੂੰ ਗੁਰਦੁਆਰੇ ਬਣਾਉਣ ਦੀ ਚਾਹ ਵਾ, ਸਮਾਗਮ ਕਰਾਉਣ ਦਾ, ਬਸ ਇਹਨਾਂ ਪਿੱਛੇ ਤੁਰੀ ਫਿਰਦੀ ਹੈ। ਖਿਆਲ ਨਹੀਂ ਕਰਦੀ ਕਿ ਭਾਈ ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਗਿਆਨ ਦਈਏ, ਕਿ ਇਹਨਾਂ ਨੂੰ ਸੰਸਾਰਕ ਵਿੱਦਿਆ ਦਈਏ ਪਹਿਲਾਂ। ਜਦੋਂ ਸੰਸਾਰਕ ਵਿੱਦਿਆ ਹੋ ਗਈ, ਸੁਖੀ ਹੋਣਗੇ, ਧਰਮ ਵੱਲ ਤਾਂ ਇਹਨਾਂ ਨੇ ਆਪਣੇ ਆਪ ਹੀ ਆ ਜਾਣਾ ਕਿ ਇਸ ਧਰਮ ਤੋਂ ਸਾਨੂੰ ਐਡੀ ਪਦਵੀ ਮਿਲੀ ਹੈ ਕਿ ਇਸ ਸਥਾਨ ਤੇ ਭਾਈ ਹੁਣ ਵੈਸੇ ਝੁਕਾਅ ਹੋ ਜਾਂਦਾ ਨਾ ਆਪਣਾ, ਕਿ ਆਪਾਂ ਨਗਰ ਦੇ ਵਿੱਚ ਕੋਈ ਆਪਣੀ ਮਦਦ ਕਰ ਦੇਵੇ, ਘਰ-ਬਾਰ ਬਣਾ ਦੇਵੇ, ਜੋ ਸਾਨੂੰ ਪੈਸੇ ਦੇ ਦੇਵੇ, ਭਾਵ ਇਸ ਤਰ੍ਹਾਂ ਕਰ ਦੇਵੇ, ਕੋਈ ਸਾਡੇ ਤੇ ਪਰਉਪਕਾਰ ਕਰ ਦੇਵੇ, ਅਸੀਂ ਉਹਦੇ ਗੁਣ ਗਾਉਂਦੇ ਹਾਂ ਤੋ ਜ਼ਿੰਦਗੀ। ਉਸੇ ਤਰ੍ਹਾਂ ਹੀ ਭਾਈ ਜਿਹੜੇ ਬੱਚੇ ਪੜ੍ਹ ਲਿਖ ਕੇ, ਜਿਨ੍ਹਾਂ ਦੇ ਅੰਦਰ ਜਨੂੰਨ ਹੈ ਪੜ੍ਹਾਈ ਦਾ, ਕਿ ਜਿਨ੍ਹਾਂ ਅੰਦਰ ਜਨੂੰਨ ਹੈ ਪੜ੍ਹਾਈ ਦਾ ਕਿ ਅਸੀਂ ਪੜ੍ਹ ਲਿਖ ਕੇ ਵੱਡੇ ਅਫਸਰ ਬਣੀਏ, ਉੱਚੀਆਂ ਪਦਵੀਆਂ ਮਿਲਣ, ਅਸੀਂ ਵੀ ਡਾਕਟਰ ਇੰਜੀਨੀਅਰ ਬਣੀਏ, ਉਹ ਤਾਂ ਭਾਈ ਤੇਰੇ ਕੌਮ ਦੇ ਗੁਣ ਗਾਉਣਗੇ ਵੀ ਇਸ ਗੁਰਦੁਆਰੇ ਤੋਂ। ਹੁਣ ਐਸੇ ਕਈ ਸ਼ਖਸ ਨੇ ਜਿਹੜੇ ਕਹਿੰਦੇ ਅਸੀਂ ਅੱਜ ਭਾਵੇਂ ਉਹ ਉਹਨਾਂ ਦੇ ਸਿਤਾਰੇ ਅਸਮਾਨ ਦੇ ਵਿੱਚ ਬੁਲੰਦ ਨੇ, ਭਾਵ ਬਹੁਤ ਅਮੀਰ ਨੇ। ਐਸੇ ਵਕੀਲ ਨੂੰ ਵੀ ਸੁਣਿਆ, ਐਸੀਆਂ ਬੜੀਆਂ ਖਬਰਾਂ ਸੁਣੀਆਂ, ਕਹਿੰਦੇ ਅਸੀਂ ਕਿਸੇ ਸਮੇਂ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਾਸ਼ਨ ਖਾ ਕੇ ਨਾ, ਇੱਥੋਂ ਲੰਗਰ ਛਕ ਕੇ, ਅਸੀਂ ਭੁੱਖੇ ਸੀ ਜਦੋਂ, ਸਾਡੇ ਕੋਲ ਇੱਕ ਪੈਸਾ ਨਹੀਂ ਹੁੰਦਾ ਸੀ, ਪਰ ਇਸ ਲੰਗਰ ਦੇ ਨਾਲ ਅਸੀਂ ਅੱਜ ਇਸ ਉੱਚੇ ਮੁਕਾਮ ਤੇ ਪਹੁੰਚੇ ਹਾਂ। ਕੋਈ ਵਕੀਲ ਆ, ਕੋਈ ਡਾਕਟਰ ਆ, ਕੋਈ ਫਿਲਮੀ ਸਟਾਰ ਹੈ। ਐਸੀਆਂ ਬਹੁਤ ਕਥਾਵਾਂ ਸੁਣੀਆਂ ਹੋਈਆਂ ਨੇ, ਆਉਂਦੀਆਂ ਨੇ ਭਾਈ, ਦੱਸਦੇ, ਖੁਦ ਦੱਸਦੇ ਆ, ਕਹਿੰਦੇ ਇਸ ਕਰਕੇ ਸਾਡਾ ਸਿੱਖ ਧਰਮ ਦੇ ਉੱਤੇ ਵਿਸ਼ਵਾਸ ਹੈ। ਤੇ ਤੁਸੀਂ ਭਾਈ ਉਹਨਾਂ ਨੂੰ ਵਿੱਦਿਆ ਦਿਓ ਬੱਚਿਆਂ ਨੂੰ, ਗਿਆਨ ਦਵੋ ਜੋ ਚਾਹੀਦਾ। ਇਹ ਕੀ ਹੈ? ਥਾਂ ਥਾਂ ਤੇ ਜਿੱਥੇ ਦੇਖੀਏ ਕੰਘਾ ਦੇਖਿਆ, ਕੰਘਾ ਸਾਹਿਬ ਗੁਰਦੁਆਰਾ ਬਣਾ ਤੇ, ਜੁੱਤੀ ਦੇਖੀ ਜੋੜਾ ਸਾਹਿਬ ਬਣਾ ਦਿੱਤਾ। ਬਸ ਇਹਨਾਂ ਪਿੱਛੇ ਤੁਰੇ ਫਿਰਦੇ ਹੋ, ਕੌਮ ਦਾ ਬੇੜਾ ਗਰਕ ਕਰ ਬੈਠਾ ਸੀ। ਉਹ ਕਮਾਈ ਜਿਹੜੀ ਕਰਨੀ ਹੈ, ਪਹਿਲਾਂ ਗਿਆਨ ਦੀ ਕਮਾਈ ਕਰੋ, ਪਰਮਾਤਮਾ ਦੀ ਕਮਾਈ ਫੇਰ ਹੋ ਜਾਊਗੀ। ਇੱਥੇ Gurbani ਨੇ ਕਹਿਤਾ, ਭੁੱਖੇ ਭਗਤ ਨਾ ਕੀਜੇ। ਜਿਹੜਾ ਸਿੱਖ ਭੁੱਖਾ ਤਿਹਾਇਆ ਫਿਰਦਾ ਨਾ, ਹੁਣ ਦੇਖਿਆ ਨੇ ਇੱਕ ਸੱਜਣ, ਭਾਵੇਂ ਉਹਨੇ ਗਲਤੀ ਕੀਤਾ ਕਿ ਧਰਮੀ ਪੈਸੇ ਦੀ ਖਾਤਰ ਨਹੀਂ ਬਣਿਆ ਜਾਂਦਾ, ਕਹਿੰਦੇ ਉਹਨੇ ਕਕਾਰ ਲਾਹ ਦਿੱਤੇ। ਕਹਿੰਦਾ ਆਹ ਚੱਕੋ ਕਕਾਰ ਜੀ, ਆਹ ਹਾਰਮੋਨੀਅਮ ਚੱਕੋ, ਮੈਂ ਦੁਖੀ ਹਾਂ। ਦੁਖੀਆਂ ਤੇ ਭਾਈ ਇਹ ਕੰਮ ਛੱਡ ਦੇ, ਹੋਰ ਕੰਮ ਫੜ ਲੈ, ਪਰ ਕਕਾਰਾਂ ਦੇ ਨਾਲ ਸਿੱਖੀ ਨਾਲ ਤੇਰਾ ਕੀ ਸੰਬੰਧ ਹੈ? ਵੀ ਇਹਨਾਂ ਨੂੰ ਉਤਾਰ ਕੇ ਕੀ ਸਾਬਤ ਕਰਨਾ ਚਾਹੁੰਦਾ ਵੀ ਇਹ ਤੇਰੇ ਬੰਧਨ ਸੀ? ਬਹੁਤ ਦੁਨੀਆ ਭਾਈ ਜਿਹੜੇ ਕਕਾਰੀ ਹੋ ਕੇ ਸਿੱਖ ਧਰਮ ਵਿੱਚ ਹੋ ਕੇ ਤਾਂ ਵੀ ਅਸਮਾਨ ਦੀਆਂ ਉਚਾਈਆਂ ਨੂੰ ਛੂਹ ਰਹੇ ਨੇ। ਤੇਰੇ ਵਿੱਚ ਕੋਈ ਕਮੀ ਹੋਗੀ, ਘਾਟ ਹੋਵੇਗੀ, ਰੱਬ ਅੱਗੇ ਅਰਦਾਸ ਕਰ ਭਲਿਆ ਮਾਨਸਾ ਕਿ ਮੇਰੇ 'ਚ ਵਾਹਿਗੁਰੂ ਕਮੀਆਂ ਨੇ ਉਹ ਦੂਰ ਕਰ ਦੇ, ਮੇਰਾ ਵੀ ਕੋਈ ਮਾਨ ਸਨਮਾਨ ਹੋਵੇ। ਪਰ ਉਲਟ ਕੀਤਾ ਉਸਨੇ। ਗਿਆਨ ਵੱਲ, ਗਿਆਨ ਤੋਂ ਖਾਲੀ ਹੈ। ਜਦ ਤੱਕ ਤੁਹਾਡੇ ਕੋਲ ਗਿਆਨ ਨਹੀਂ ਨਾ, ਇਹ ਗਿਆਨ ਹੀ ਸੀ ਕਿ ਗਿਆਨ ਤੋਂ ਹੀ ਭੈ ਸੀ ਸਭ ਤੋਂ ਵੱਡਾ ਮੁਗਲ ਰਾਜ ਨੂੰ, ਕਿ ਇਹਨਾਂ ਨੂੰ ਗਿਆਨ ਨਾ ਮਿਲੇ। ਕਿ ਪੁਰਾਤਨ ਸਮਿਆਂ ਦੇ ਵਿੱਚ ਜੋ ਇਸ ਤੋਂ ਪਹਿਲਾਂ ਪਿੱਛੇ ਸਮੇਂ ਚਲੇ ਜਾਈਏ ਨਾ, ਕਿ ਹਰ ਇੱਕ ਨੂੰ ਮੰਦਰਾਂ ਵਿੱਚ ਧਾਰਮਿਕ ਸਥਾਨਾਂ ਤੇ ਜਾਣ ਦੀ ਇਜਾਜ਼ਤ ਨਹੀਂ ਸੀ। ਪਤਾ ਸੀ ਬ੍ਰਾਹਮਣਾਂ ਨੂੰ, ਪੰਡਤਾਂ ਨੂੰ, ਜੇ ਇਹਨਾਂ ਨੂੰ ਭਾਈ ਇਹਦੀ ਸੋਝੀ ਆ ਗਈ, ਇਹਨਾਂ ਤਾਂ ਭਾਈ ਸਾਡਾ ਹੀ ਬੋਰੀ ਬਿਸਤਰਾ ਗੋਲ ਕਰ ਦੇਣਾ ਵਾ। ਇਸ ਕਰਕੇ ਉਹਨਾਂ ਨੂੰ ਦੂਰ ਰੱਖੇ ਜਾਂਦੇ, ਧਰਮ ਦੇ ਨਾਂ ਤੇ ਉਹਨਾਂ ਨੂੰ ਆਪਣੇ ਹੀ ਲੋਕਾਂ ਨੂੰ ਭੜਕਾਇਆ ਜਾਵੇ ਕਿ ਨਾ ਬਈ ਇਹਨਾਂ ਨੂੰ ਅੰਦਰ ਨਾ ਆਉਣ ਦਿਓ। ਤੇ ਹੋਇਆ ਨਤੀਜਾ ਕੀ ਹੈ, ਤੁਹਾਡੇ ਸਾਹਮਣੇ ਹੀ ਹੈ। ਭਾਵ ਜੋ ਤੁਹਾਡੇ ਗਿਆਨ ਨੂੰ ਰੋਕਦਾ ਉਹ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਜੋ ਤੁਹਾਨੂੰ ਗਿਆਨ ਦਿੰਦਾ ਹੈ, ਹੁਣ ਮਾਸਟਰ ਟੀਚਰ ਕੁੱਟਦੇ ਆ, ਮਾਰਦੇ ਆ, ਕਿ ਜਿਨ੍ਹਾਂ ਨੇ ਮਾਰਾਂ ਖਾਧੀਆਂ ਭਾਈ, ਅੱਜ ਵੀ ਉਹ ਉੱਚੇ ਪਦਵੀਆਂ ਤੇ ਬੈਠ ਕੇ ਆਪਣੇ ਉਹਨਾਂ ਉਸਤਾਦਾਂ ਟੀਚਰਾਂ ਨੂੰ ਯਾਦ ਕਰਦੇ ਆ, ਕਹਿੰਦੇ ਫਲਾਣੇ ਮਾਸਟਰ ਤੋਂ ਮਾਰਾਂ ਖਾਧੀਆਂ ਹੋਈਆਂ ਵੀ ਕਿਵੇਂ ਮੈਂ ਇੱਥੇ ਫੇਲ ਹੋ ਜਾਊਂਗਾ, ਕਿਵੇਂ ਮੈਥ ਇੰਗਲਿਸ਼ ਚੋਂ ਮੈਂ ਫੇਲ ਹੋ ਜਾਊਂਗਾ। ਜਿਹਨੇ ਮਾਰ ਹੀ ਨਹੀਂ ਖਾਧੀ ਉਹ ਕਿਵੇਂ ਕਹਿ ਸਕਦਾ? ਜਿਹਨੇ ਮਾਰ ਖਾਧੀ ਹੁੰਦੀ ਹੈ ਨਾ, ਕਿ ਵੀ ਕਿਸੇ ਚੰਗੇ ਉਸਤਾਦ ਦਾ ਚੰਡਿਆ ਹੋਇਆ ਵੀ ਇਹਦੇ ਕੋਲ ਇੰਨਾ ਗਿਆਨ ਹੈ, ਗਿਆਨ ਮਿਲਦਾ ਵੀ। ਹੁਣ ਗਿਆਨ ਹੀ ਸੀ ਭਾਈ ਉਹ ਕਸ਼ਮੀਰੀ ਪੰਡਤਾਂ ਕੋਲੇ ਕਿ ਧਰਮ ਨੂੰ ਉਹ ਵਧਾ ਸਕਦੇ ਸੀ। ਮੁਗਲਾਂ ਨੂੰ ਇਹੀ ਗੱਲ ਫਿਕਰ ਪੈ ਗਈ ਹੈ ਕਿ ਜੇ ਭਾਈ ਹਿੰਦੂ ਵੱਧਦੇ ਗਏ, ਇਹਨਾਂ ਤਾਂ ਭਾਈ ਸਾਨੂੰ ਲਪੇਟ ਦੇਣਾ ਵਾ, ਸਾਡਾ ਖਾਤਮਾ ਕਰ ਦੇਣਗੇ। ਉਦੋਂ ਪਹਿਲਾਂ ਅਸੀਂ ਖਾਤਮਾ ਇਹਨਾਂ ਦਾ ਕਰੀਏ ਕਿ ਸਵਾ ਸਵਾ ਮਣ ਜਨੇਊ ਉਤਰਦੇ ਸੀ, ਤੇ ਉਹਨਾਂ ਨੂੰ ਮਾਰਿਆ ਜਾਂਦਾ ਸੀ, ਜਾਂ ਤਾਂ ਮਰ ਜਾਓ ਜਾਂ ਧਰਮ ਕਬੂਲ ਕਰ ਲਓ। ਫਿਰ ਦੁਖੀ ਹੋ ਕੇ ਆਏ ਸੀ ਉਹ। ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨੀਂ ਆਏ, ਅਨੰਦਪੁਰ ਸਾਹਿਬ ਦੀ ਆ ਕੇ ਆਪਦੀ ਵਿਥਿਆ ਸੁਣਾਈ। ਤੇ ਜਦੋਂ ਵਿਥਿਆ ਸੁਣਾਈ ਹੈ ਤੇ ਗੁਰੂ ਘਰ ਦੇ ਤਾਂ ਵਡਿਆਈ ਹੈ ਨਾ, ਜਿਵੇਂ ਅੱਜ ਤੱਕ ਕਹਿ ਦਿੰਦੇ ਆ ਨਾ, ਸਾਡੇ ਪੰਜਾਬ 'ਚ ਪ੍ਰਵਾਸੀ ਨਾ ਆਉਣ, ਭਈਏ ਨਾ ਆਉਣ, ਮੂਰਖਾਂ ਦਾ ਕੰਮ ਹੈ ਇਹ ਕਹਿਣਾ। ਭਾਈ ਤੇਰਾ ਸਰਦਾਰ, ਤੇਰਾ ਸਿੱਖ ਕੌਮ, ਦੁਨੀਆ ਦੇ ਵਿੱਚ ਐਸੀ ਕੋਈ ਜਗ੍ਹਾ ਨਹੀਂ ਜਿੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਨਾ ਹੋਣ। ਪੰਜਾਬ ਨਾਲੋਂ ਵੱਧ ਤਾਂ ਭਾਈ ਇਹਨਾਂ ਦੇ ਰਾਜਸਥਾਨ, ਹਰਿਆਣੇ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਨੇ, ਬੰਗਾਲ ਦੇ ਵਿੱਚ ਨੇ, ਬਿਹਾਰ ਦੇ ਵਿੱਚ ਨੇ। ਅਗਲੇ ਨੇ ਮਿੰਟ ਲਾਉਣਾ ਕੱਢਣ ਨੂੰ। ਅਨਪੜ੍ਹ ਲੋਕ ਨੇ ਜੋ ਇਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਆ। ਉਹ ਕਦੇ ਗੁਰੂ ਵੱਲ ਦੇਖਿਆ ਕਰੋ ਕਿ ਗੁਰੂ ਨੇ ਤਾਂ ਕਿਹਾ ਨਹੀਂ ਭਾਈ ਮੈਂ ਤੁਹਾਡੇ ਵਾਸਤੇ ਸੀਸ ਕਿਉਂ ਦੇਵਾਂ, ਤੁਸੀਂ ਕਿਹੜਾ ਸਾਡੇ ਹੋ, ਜਾਂ ਤੁਸੀਂ ਸਾਨੂੰ ਪੁੱਛਣਾ ਨਹੀਂ ਹੈ, ਮੈਂ ਤ੍ਰਿਕਾਲਦਰਸ਼ੀ ਹਾਂ, ਮੈਨੂੰ ਪਤਾ ਵੀ ਤੁਸੀਂ ਮੈਨੂੰ ਯਾਦ ਨਹੀਂ ਰੱਖਣਾ, ਭੁੱਲ ਜਾਣਾ, ਮੈਂ ਕਿਉਂ ਦੇਵਾਂ। ਪਰ ਨਹੀਂ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੇ ਉਸ ਕਸ਼ਮੀਰੀ ਪੰਡਤਾਂ ਦੀ ਇੱਜ਼ਤ ਪੱਤ ਰੱਖੀ, ਲਾਜ ਰੱਖੀ ਹੈ। ਭਾਵ ਉਹਨਾਂ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਬਲੀਦਾਨ ਕੀਤਾ। ਉਹਨਾਂ ਦਾ ਜੀਵਨ ਸੀ ਜਨ ਪਰ ਉਪਕਾਰੀ ਆਏ। ਤਿੰਨ ਪ੍ਰਕਾਰ ਦੀਆਂ ਕਾਰਾਂ ਹੁੰਦੀਆਂ ਨੇ। ਕਾਰ ਜੋ ਅਸੀਂ ਨਿੱਤ ਪ੍ਰਤੀ ਕਰਦੇ ਹਾਂ, ਕਾਰ ਦਾ ਮਤਲਬ ਕਾਰਜ। ਉਪਕਾਰ ਕਿ ਕਿਸੇ ਦੇ ਉੱਤੇ ਅਸੀਂ ਕਿਸੇ ਨੂੰ ਮਾਇਆ ਦੇ ਦਿੱਤੀ, ਵਾਪਸ ਲੈ ਵੀ ਲੈਣੀ ਹੈ ਜਾਂ ਜਤਾ ਵੀ ਦੇਣਾ। ਇਹ ਹੈਗਾ ਵੀ ਚਲੋ ਵੀ ਵਿਪਤਾ ਸੀ, ਉਹ 'ਤੇ ਉਪਕਾਰ ਕਰਤਾ, ਪਰ ਨਾਲ ਵਾਪਸੀ ਵੀ ਲੈ ਲਈ। ਪਰ ਉਪਕਾਰ ਜਿਹਦੇ ਨਾਲ ਤੁਹਾਡਾ ਸੰਬੰਧ ਹੀ ਕੋਈ ਨਹੀਂ ਹੈ, ਨਾ ਪਰਿਵਾਰ ਕਰਕੇ, ਨਾ ਕੌਮ ਕਰਕੇ, ਨਾ ਜਾਤ ਪਾਤ, ਕਿਸੇ ਤਰੀਕੇ ਨਾਲ ਵੀ ਨਹੀਂ, ਫਿਰ ਵੀ ਤੁਸੀਂ ਉਹ 'ਤੇ ਪਰ ਉਪਕਾਰ ਕੀਤਾ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਾਨੂੰ ਜੋ ਇਤਿਹਾਸ ਹੈ ਇਹੀ ਸਿਖਾਉਂਦਾ, ਸਿੱਖਾ ਪਰ ਉਪਕਾਰੀ ਬਣ, ਜਨ ਪਰ ਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਇਨ, ਹਰ ਸਿਉ ਨੈਣ ਮਿਲਾਏ। ਤੇਰੀ ਪ੍ਰਮਾਤਮਾ ਨਾਲ ਅੱਖ ਕਦੋਂ ਮਿਲਣੀ ਹੈ ਪਤਾ? ਪਰਮਾਤਮਾ ਨਾਲ ਤੇਰਾ ਮਿਲਾਪ ਕਦੋਂ ਹੋਣਾ ਹੈ? ਜਦੋਂ ਤੇਰਾ ਜੀਵਨ ਪਰ ਉਪਕਾਰੀ ਹੋ ਗਈ ਹੈ। ਕੋਈ ਸੇਵਾ ਹੀ ਕਰਨੀ ਹੈ, ਮੰਗਣਾ ਕੁਛ ਨਹੀਂ ਹੈ।
ਕਿ ਕੋਈ ਜ਼ਰੂਰਤ ਨਹੀਂ ਭਾਈ, ਮੈਂ ਤਾਂ ਨਿਸ਼ਕਾਮ ਸੇਵਾ ਕਰਨ ਵਾਲਾ ਸ਼ਖਸ ਹਾਂ। ਮੇਰੇ ਲਈ ਕੋਈ ਆ ਜੇ, ਭਾਵੇਂ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਦੇਸੀ ਹੋਵੇ, ਵਿਦੇਸ਼ੀ ਹੋਵੇ, ਮੈਨੂੰ ਕੋਈ ਮਤਲਬ ਨਹੀਂ ਹੈ। ਮੈਂ ਤਾਂ ਸਿਰਫ ਜਿੱਥੇ ਮੈਨੂੰ ਦੁੱਖ ਦਿੰਦਾ, ਮੈਂ ਤਾਂ ਉਸ ਦੁੱਖ ਨੂੰ ਹਟਾਉਣ ਦੀ ਕੋਸ਼ਿਸ਼ ਕਰਨੀ ਹੈ। ਬਾਕੀ ਵਾਹਿਗੁਰੂ ਜਾਣਦਾ ਵੀ ਕਿ ਹਟਾ ਸਕਦਾ ਕਿ ਨਹੀਂ ਹਟਾ ਸਕਦਾ। ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਤੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਇਹ ਸਮਝਾਉਂਦੇ ਆ ਕਿ ਭਲਿਓ ਮਾਣਸੋ, ਗਿਆਨਵਾਨ ਬਣੋ, ਗਿਆਨ ਕਾ ਬੱਧਾ ਮਨ ਰਹੇ। ਜਦੋਂ ਗਿਆਨ ਹੋਊਗਾ ਭਈ ਕਿ ਜੋ ਅਸੀਂ ਮਾੜੇ ਕਰਮ ਕਰਦੇ ਹਾਂ, ਇਹਨਾਂ ਦਾ ਅੰਤ ਬੁਰਾ ਹੁੰਦਾ। ਕਿਉਂਕਿ ਜੋ ਅਸੀਂ ਨਸ਼ੇ ਪੱਤੇ ਕਰਦੇ ਹਾਂ, ਕਿ ਜੇ ਪੜ੍ਹਿਆ ਲਿਖਿਆ ਬੰਦਾ ਹੁੰਦਾ ਕਿ ਉਹ ਕਹੂਗਾ ਨਹੀਂ ਭਾਈ, ਇਹਦੇ ਨਾਲ ਮੇਰੇ ਫੇਫੜੇ ਖਰਾਬ ਹੁੰਦੇ ਆ, ਮੇਰੀ ਫਾਈਨੈਂਸ ਭਾਵ ਮੇਰੀ ਜੋ ਪਾਕਟ ਮਨੀ ਹੈ, ਇਹਦੇ ਵਿੱਚ ਘਾਟਾ ਹੋ ਜਾਣਾ ਇਹ ਕਰਨ ਦੇ ਨਾਲ। ਇਹ ਪੜ੍ਹਿਆ ਲਿਖਿਆ ਸੋਚਦਾ, ਅਨਪੜ੍ਹ ਨਹੀਂ ਸੋਚਦਾ। ਇਸ ਕਰਕੇ ਗਿਆਨ ਦਾ ਹੋਣਾ ਜ਼ਰੂਰੀ ਹੈ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਭਾਵੇਂ ਸੰਸਾਰਕ ਵਿੱਦਿਆ, ਭਾਵੇਂ ਧਾਰਮਿਕ ਵਿੱਦਿਆ, ਦੋਨੇ ਇਹ ਗੁਰੂ ਤੋਂ ਮਿਲਦੀ ਹੈ। ਤੇ ਸੰਸਾਰਕ ਵਿੱਦਿਆ ਅਸੀਂ ਸੰਸਾਰ ਦੇ ਸਕੂਲਾਂ ਕਾਲਜਾਂ ਤੋਂ ਲੈਂਦੇ ਹਾਂ, ਤੇ ਇਹ ਜਿਹੜੀ ਧਾਰਮਿਕ ਵਿੱਦਿਆ, ਜਿਵੇਂ ਪਾਤਸ਼ਾਹ ਦਾ ਆਪ ਜੀ ਨੇ ਬਚਨ ਸਰਵਣ ਕੀਤਾ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਬਖਾਨਾ। ਧੁਰੋਂ ਆਈ ਹੈ, ਉੱਥੇ ਹੀ ਜਾਣਾ।